ਸ਼੍ਰੀ ਗੁਰੂ ਨਾਨਕ ਦੇਵ ਜੀ ਸਤਨਾਮ ਦਾ ਜਾਪ ਕਰਾਉਂਦੇ ਹੋਏ ਇੱਕ ਨਗਰ ਤੋਂ ਬਾਹਰ ਇੱਕ ਖੂਹ ਪਰ ਜਾ ਬੈਠੇ। ਉਸੇ ਖੂਹ ਤੇ ਇੱਕ ਬਜ਼ੁਰਗ ਆਦਮੀ ਬਲਦਾਂ ਨੂੰ ਹੱਕ ਰਿਹਾ ਸੀ ਤੇ ਚਾਰ ਉਸ ਦੇ ਪੁੱਤਰ ਸਨ। ਉਹਨਾਂ ਨੂੰ ਤਾੜ ਰਿਹਾ ਸੀ ਕਿ ਫਲਾਣਾ ਕੰਮ ਕਰੋ, ਅਮਕਾ ਕੰਮ ਕਰੋ, ਨਹੀਂ ਤਾਂ ਭੁੱਖੇ ਮਰ ਜਾਓਗੇ। ਮੈਂ ਨਾ ਹੋਵਾਂ ਤਾਂ ਤੁਸੀਂ ਕੰਮ ਹੀ ਨਾ ਕਰਨਾ ਹੋਇਆ। ਇਹ ਗੱਲਾਂ ਸੁਣ ਕੇ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਭਾਈ ਹੁਣ ਤੂੰ ਬੁੱਢਾ ਹੋ ਗਿਆ ਹੈ, ਇਤਨਾ ਨਾ ਖਪਿਆ ਕਰ, ਇਹ ਮੋਹ ਦੁਖਦਾਈ ਹੈ, ਇਸ ਨੂੰ ਛੱਡ ਕੇ ਤੂੰ ਪਰਮੇਸ਼ਵਰ ਦਾ ਭਜਨ ਸਿਮਰਨ ਕਰ, ਤੈਨੂੰ ਅਸੀਂ ਮੁਕਤ ਕਰ ਦਿੰਦੇ ਹਾਂ। ਤੇਰੇ ਮੁੰਡਿਆਂ ਨੇ ਸਾਰੇ ਕੰਮ ਸੰਭਾਲ ਲਏ ਹਨ, ਤੂੰ ਕਿਉਂ ਚਿੰਤਾ ਕਰਦਾ ਹੈ? ਤਾਂ ਬਜ਼ੁਰਗ ਨੇ ਕਿਹਾ, ਜੇ ਮੈਂ ਕਲਪਦਾ ਹਾਂ ਤਾਂ ਹੀ ਇਹ ਮੁੰਡੇ ਕੰਮ ਕਰਦੇ ਹਨ, ਨਹੀਂ ਤਾਂ ਹੱਥ ਹੀ ਨਾ ਲਾਉਣ। ਜੇ ਮੈਂ ਮੁਕਤੀ ਵਾਲੇ ਪਾਸੇ ਲੱਗ ਗਿਆ ਤਾਂ ਸਾਰੇ ਭੁੱਖੇ ਮਰ ਜਾਣਗੇ। ਇਸ ਵਾਸਤੇ ਇਹ ਮੁਕਤੀ ਤੁਸੀਂ ਆਪਣੇ ਪਾਸ ਹੀ ਰੱਖੋ, ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਗੁਰੂ ਜੀ ਨੇ ਫਰਮਾਇਆ, ਚੰਗਾ ਭਾਈ, ਤੇਰੀ ਮਰਜ਼ੀ ਹੈ, ਜੇ ਤੂੰ ਅਜੇ ਮੋਹ ਦੀਆਂ ਸੱਟਾਂ ਖਾਣੀਆਂ ਹਨ ਤਾਂ ਹੋਰ ਖਾ ਲੈ, ਪਰ ਸਾਡੀ ਨਿਗਾਹ ਤੇਰੇ ਵੱਲ ਹਮੇਸ਼ਾ ਹੀ ਰਹੇਗੀ। ਜਿਸ ਵੇਲੇ ਤੂੰ ਦੁਖੀ ਹੋ ਕੇ ਕਹੇਗਾ ਫਿਰ ਤੈਨੂੰ ਮੁਕਤ ਕਰਾਂਗੇ। ਇਹ ਗੱਲ ਕਹਿ ਕੇ ਗੁਰੂ ਜੀ ਚਲੇ ਗਏ। ਪਿੱਛੋਂ ਉਹ ਬਿਮਾਰ ਪੈ ਗਿਆ ਤੇ ਮੌਤ ਦੇ ਦਿਨ ਵੀ ਨੇੜੇ ਆ ਗਏ। ਉਸ ਦੇ ਘਰ ਵਿੱਚ ਇੱਕ ਬੁੱਢਾ ਕਮਜ਼ੋਰ ਬਲਦ ਸੀ। ਮਰਨ ਸਮੇਂ ਉਸ ਵੱਲ ਫੁਰਨਾ ਚਲਾ ਗਿਆ ਕਿ ਮੇਰੇ ਮਰਨ ਪਿੱਛੋਂ ਮੇਰੇ ਲੜਕੇ ਔਖੇ ਹੋਣਗੇ, ਕਿਉਂਕਿ ਇਹ ਬਲਦ ਬੁੱਢਾ ਹੋ ਗਿਆ ਹੈ ਤੇ ਇਹਨਾਂ ਨੂੰ ਹੋਰ ਨਵਾਂ ਖਰੀਦਣਾ ਪਵੇਗਾ। ਇੰਜ ਸੋਚਾਂ ਸੋਚਦਿਆਂ ਹੀ ਉਸ ਦੇ ਪ੍ਰਾਣ ਨਿਕਲ ਗਏ। ਉਸ ਦੇ ਘਰ ਇੱਕ ਗਊ ਵੀ ਸੂਣ ਵਾਲੀ ਸੀ। ਉਸੇ ਵਿੱਚ ਪ੍ਰਵੇਸ਼ ਕਰਕੇ ਉਹ ਵੱਛਾ ਹੋ ਕੇ ਉਸੇ ਘਰ ਵਿੱਚ ਜੰਮ ਪਿਆ। ਲੜਕਿਆਂ ਨੇ ਪਾਲਿਆ। ਲੋੜ ਮੁਤਾਬਕ ਖੂਹ ਅਤੇ ਹਲ ਲਈ ਜੋੜ ਲਿਆ ਕਰਨ। 4-5 ਸਾਲ ਪਿੱਛੋਂ ਫਿਰ ਗੁਰੂ ਜੀ ਆਏ। ਉਸ ਬੁੱਢੇ ਬਾਬੇ ਦੇ ਲੜਕੇ ਮਿਲੇ। ਉਹਨਾਂ ਨੇ ਸੰਤ ਮਹਾਤਮਾ ਜਾਣ ਕੇ ਮੱਥਾ ਟੇਕਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਤੁਹਾਡਾ ਬੁੱਢਾ ਬਾਬਾ ਕਿੱਥੇ ਹੈ? ਲੜਕਿਆਂ ਨੇ ਕਿਹਾ, ਉਹ ਤਾਂ 4 ਕੁ ਸਾਲ ਹੋਏ ਮਰ ਗਿਆ ਹੈ। ਫਿਰ ਗੁਰੂ ਜੀ ਨੇ ਅੰਤਰ ਧਿਆਨ ਨਾਲ ਵੇਖਿਆ ਕਿ ਉਹ ਤਾਂ ਮਰ ਕੇ ਬਲਦ ਆਣ ਬਣਿਆ ਹੈ। ਗੁਰੂ ਜੀ ਨੇ ਉਸ ਬਲਦ ਪਾਸ ਆ ਕੇ ਉਸ ਬਲਦ ਨੂੰ ਪਿਛਲਾ ਚੇਤਾ ਕਰਾ ਕੇ ਕਿਹਾ, ਭਾਈ ਤੈਨੂੰ ਕਿਹਾ ਸੀ ਕਿ ਤੂੰ ਭਜਨ ਸਿਮਰਨ ਕਰਕੇ ਮੁਕਤੀ ਲੈ ਲੈ, ਪਰ ਤੂੰ ਨਹੀਂ ਮੰਨਿਆ। ਹੁਣ ਤੂੰ ਬਲਦ ਬਣ ਕੇ ਔਖਾ ਹੋ ਰਿਹਾ ਹੈ, ਜੇ ਮਰਜ਼ੀ ਹੈ ਤਾਂ ਹੁਣ ਵੀ ਮੰਨ ਜਾ। ਫਿਰ ਵੀ ਮੋਹ ਵਿੱਚ ਫਸਿਆ ਆਖਦਾ ਹੈ, ਜੇ ਆਪ ਮੈਨੂੰ ਮੁਕਤ ਕਰੋਗੇ ਤਾਂ 500 ਦਾ ਮੈਂ ਮਰਾਂਗਾ ਤੇ ਮੇਰੇ ਬੱਚੇ ਹੋਰ ਨਵਾਂ ਬਲਦ ਖਰੀਦਣਗੇ ਤੇ 500 ਹੋਰ ਦੇਣੇ ਪੈਣਗੇ, ਤੇ ਇਸ ਨਾਲ ਮੇਰੇ ਪੁੱਤਰਾਂ ਨੂੰ 1000 ਰੁਪਏ ਦੀ ਸੱਟ ਪੈ ਜਾਏਗੀ, ਇਹ ਵਿਚਾਰੇ ਕਰਜ਼ਾਈ ਹੋ ਜਾਣਗੇ, ਕਰਜ਼ਾ ਕਿਵੇਂ ਲਾਹੁਣਗੇ? ਇਹ ਆਖ ਕੇ ਕਹਿੰਦਾ ਹੈ, ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਗੁਰੂ ਜੀ ਫਿਰ ਚਲੇ ਗਏ। ਪਿੱਛੋਂ ਉਹ ਬਲਦ ਆਪਣੀ ਉਮਰ ਭੋਗ ਕੇ ਵਾਸਨਾ ਅਨੁਸਾਰ ਫਿਰ ਕੁੱਤੇ ਦੇ ਜਨਮ ਵਿੱਚ ਪੈ ਗਿਆ। ਇਹਨਾਂ ਦੇ ਘਰ ਦਾ ਪਿਛਵਾੜਾ ਪਾਸਾ ਸੁੰਨਾ ਉਜਾੜ ਸੀ। ਸਾਰੀ ਰਾਤ ਬੰਨੇ ਤੇ ਬੈਠਾ ਭੌਂਕਦਾ ਰਿਹਾ ਕਰੇ। ਫਿਰ ਸਤਿਗੁਰੂ ਨਾਨਕ ਦੇਵ ਜੀ ਆਣ ਪਹੁੰਚੇ। ਕੀ ਦੇਖਿਆ ਕਿ ਉਹ ਹੁਣ ਕੁੱਤਾ ਬਣਿਆ ਹੋਇਆ ਹੈ। ਗੁਰੂ ਜੀ ਨੇ ਪਾਸ ਜਾ ਕੇ ਸੂਝ ਦੇ ਕੇ ਪੁੱਛਿਆ, ਸੁਣਾ ਬੁੱਢਿਆ, ਹੁਣ ਮੁਕਤ ਕਰ ਦਈਏ? ਤਾਂ ਉਸ ਨੇ ਕਿਹਾ, ਮਹਾਰਾਜ ਜੀ, ਇਹ ਮੇਰੇ ਮੁੰਡੇ, ਪੋਤਰੇ, ਨਹੁੰਆਂ ਆਦਿ ਸਾਰੇ ਜੀ ਬੜੇ ਬੇਪਰਵਾਹ ਹਨ। ਸਾਰੇ ਬੇਫਿਕਰ ਹੋ ਕੇ ਲੰਮੀਆਂ ਚਾਦਰਾਂ ਤਾਣ ਕੇ ਰਾਤ ਨੂੰ ਸੌਂ ਜਾਂਦੇ ਹਨ। ਮੈਂ ਸਾਰੀ ਰਾਤ ਪਹਿਰਾ ਦਿੰਦਾ ਹਾਂ। ਜੇ ਮੈਂ ਨਾ ਹੁੰਦਾ ਤਾਂ ਇਹਨਾਂ ਦਾ ਅੱਜ ਨੂੰ ਝੁੱਗਾ ਚੌੜ ਹੋ ਜਾਣਾ ਸੀ, ਚੋਰਾਂ ਨੇ ਲੁੱਟ ਕੇ ਲੈ ਜਾਣਾ ਸੀ। ਮੈਂ ਭੌਂਕਦਾ ਰਹਿੰਦਾ ਹਾਂ, ਇਸ ਕਰਕੇ ਕੋਈ ਚੋਰ ਨੇੜੇ ਨਹੀਂ ਆਉਂਦਾ। ਮੈਂ ਨਹੀਂ ਮੁਕਤ ਹੋਣਾ, ਮੈਨੂੰ ਤਾਂ ਇਸ ਪਰਿਵਾਰ ਦੀ ਸੁੱਖ ਚਾਹੀਦੀ ਹੈ। ਗੁਰੂ ਜੀ ਮੋਹ ਦਾ ਪ੍ਰਤਾਪ ਦੇ ਕੇ ਹੱਸ ਕੇ ਚਲੇ ਗਏ। ਇਹ ਕੁੱਤੇ ਦਾ ਸਰੀਰ ਛੱਡ ਕੇ ਘਰ ਵਿੱਚ ਜਿੱਥੇ ਪੈਸੇ ਦੱਬੇ ਹੋਏ ਸਨ, ਚੋਰੀ ਕਰਕੇ ਨਾ ਲੈ ਜਾਏ। ਮਰਨ ਵੇਲੇ ਇਸੇ ਵਾਸਨਾ ਕਰਕੇ ਮੋਹ ਦਾ ਮਾਰਿਆ ਹੋਇਆ ਸੱਪ ਬਣ ਕੇ ਉਸ ਉੱਤੇ ਰਹਿਣ ਲੱਗ ਪਿਆ। ਕੁਝ ਸਮਾਂ ਲੰਘ ਗਿਆ। ਇੱਕ ਦਿਨ ਘਰ ਦੇ ਸਾਰੇ ਜੀ ਚਲੇ ਗਏ। ਕੋਈ ਹੱਲ ਵਾਹੁਣ ਚਲਾ ਗਿਆ, ਕੋਈ ਪੱਠੇ ਲੈਣ ਚਲਾ ਗਿਆ। ਘਰ ਦੀਆਂ ਬੀਬੀਆਂ ਵੀ ਕਪਾਹ ਚੁਗਣ ਵਾਸਤੇ ਚਲੀਆਂ ਗਈਆਂ। ਇੱਕ ਛੋਟੇ ਜਿਹੇ ਲੜਕੇ ਨੂੰ ਘਰ ਵਿੱਚ ਪੰਘੂੜੇ ਤੇ ਪਾ ਕੇ ਚਲੀਆਂ ਗਈਆਂ। ਜਿਸ ਵੇਲੇ ਉਹ ਲੜਕਾ ਪਿੱਛੋਂ ਰੋਇਆ ਤਾਂ ਇਹ ਮੋਹ ਵਿੱਚ ਫਸਿਆ ਹੋਇਆ ਉਹ ਉਸ ਬੱਚੇ ਨੂੰ ਪਰਚਾਉਣ ਵਾਸਤੇ ਰੱਸੇ ਰਾਹੀਂ ਹੇਠਾਂ ਉਤਰ ਰਿਹਾ ਸੀ। ਇਸ ਨੇ ਇਹ ਨਾ ਸੋਚਿਆ ਕਿ ਮੇਰਾ ਸੱਪ ਦਾ ਸਰੀਰ ਹੈ, ਬੱਚੇ ਨੂੰ ਜ਼ਹਿਰ ਚੜ੍ਹ ਜਾਏਗੀ। ਇਹ ਤਾਂ ਅਜੇ ਰੱਸੇ ਰਾਹੀਂ ਉਤਰ ਹੀ ਰਿਹਾ ਸੀ, ਇਤਨੇ ਨੂੰ ਕੋਈ ਬਾਹਰੋਂ ਘਰ ਦਾ ਜੀ ਆ ਗਿਆ। ਉਸ ਨੇ ਸੱਪ ਨੂੰ ਹੇਠਾਂ ਉਤਰਦਾ ਵੇਖ ਕੇ ਮਾਰ ਦਿੱਤਾ। ਘਰ ਦਾ ਜੂਠਾ ਤੇ ਗੰਦਾ ਪਾਣੀ ਜਿਸ ਚਲੇ ਵਿੱਚ ਪੈਂਦਾ ਸੀ, ਇਹ ਉਸ ਵਿੱਚ ਨਿੱਕਾ ਜਿਹਾ ਕੀੜਾ ਬਣ ਕੇ ਰਹਿਣ ਲੱਗ ਪਿਆ ਤੇ ਬੜਾ ਦੁਖੀ ਹੋਇਆ। ਇਤਨੇ ਨੂੰ ਗੁਰੂ ਜੀ ਵਿਚਰਦੇ ਵਿਚਰਦੇ ਉੱਥੇ ਆ ਪਹੁੰਚੇ ਤੇ ਮੁੰਡਿਆਂ ਨੇ ਮੱਥਾ ਟੇਕਿਆ। ਗੁਰੂ ਜੀ ਨੇ ਆਪਣੀ ਦਿਵ ਦ੍ਰਿਸ਼ਟੀ ਦੁਆਰਾ ਜਦੋਂ ਤੱਕਿਆ ਤਾਂ ਘਰ ਦੇ ਗੰਦੇ ਪਾਣੀ ਵਿੱਚ ਕੀੜਾ ਰੂਪ ਬਣਿਆ ਹੈ। ਤਾਂ ਗੁਰੂ ਜੀ ਨੇ ਫਰਮਾਇਆ, ਮਰਦਾਨਿਆ, ਇਹ ਟੋਏ ਵਿੱਚੋਂ ਇੱਕ ਕੀੜਾ ਕੱਢ। ਮਰਦਾਨਾ ਨੇ ਆਖਿਆ, ਮਹਾਰਾਜ, ਇਹ ਕੀੜੇ ਨਾਲ ਤੁਹਾਡਾ ਕੀ ਕੰਮ ਹੈ? ਗੰਦੇ ਪਾਣੀ ਵਿੱਚ ਹੱਥ ਪਵਾਉਂਦੇ ਹੋ। ਤਾਂ ਗੁਰੂ ਜੀ ਨੇ ਫਰਮਾਇਆ, ਮਰਦਾਨਿਆ, ਡਰ ਨਾ, ਹੱਥ ਧੋ ਲਈਂ, ਸਾਡਾ ਇਸ ਨਾਲ ਬਹੁਤ ਦੇਰ ਦਾ ਕੰਮ ਹੈ। ਭਾਈ ਮਰਦਾਨਾ ਨੇ ਡੱਕੇ ਨਾਲ ਕੱਢ ਕੇ ਕੀੜਾ ਬਾਹਰ ਰੱਖ ਦਿੱਤਾ।
ਚੋਜੀ ਪ੍ਰੀਤਮ ਨੇ ਮਰਦਾਨੇ ਦੇ ਹੱਥ ਧੁਆ ਕੇ ਉਹ ਕੀੜੇ ਤੇ ਪਾਣੀ ਪਵਾਇਆ। ਉਸ ਦੀ ਸੁਰਤ ਨੂੰ ਜਗਾ ਕੇ ਪੁੱਛਿਆ, ਭਾਈ ਦੱਸ ਤੇਰਾ ਹਾਲ ਕਿਵੇਂ ਗੁਜ਼ਰਦਾ ਹੈ? ਉਸ ਵੇਲੇ ਸਰੀਰ ਨੂੰ ਹਿਲਾ ਕੇ ਕਿਰਕਿਰਾ ਕੇ ਬੋਲਿਆ ਤੇ ਰੋ ਪਿਆ ਤੇ ਕਿਹਾ, ਮਹਾਰਾਜ ਮੈਂ ਬਹੁਤ ਦੁਖੀ ਹਾਂ, ਮੈਨੂੰ ਛੁਡਾਓ। ਤਾਂ ਚੋਜੀ ਪ੍ਰੀਤਮ ਨੇ ਆਪਣੇ ਹੱਥ ਪਰ ਲੈ ਕੇ ਸਤਿਨਾਮ ਵਾਹਿਗੁਰੂ ਕਹਿ ਕੇ ਪਾਣੀ ਦਾ ਛਿੱਟਾ ਮਾਰ ਕੇ ਉਸ ਨੂੰ ਮੁਕਤ ਕਰ ਦਿੱਤਾ। ਕੀੜੇ ਦਾ ਸਰੀਰ ਤਿਆਗ ਕੇ ਇੱਕ ਦਿਵ ਦ੍ਰਿਸ਼ਟ ਮੂਰਤ ਧਾਰ ਕੇ ਇੱਕ ਪਾਲਕੀ ਵਿੱਚ ਬੈਠਾ ਹੈ ਤੇ ਸਾਰਾ ਪਰਿਵਾਰ ਉਸ ਨੂੰ ਤੱਕ ਰਿਹਾ ਹੈ। ਉਹ ਆਪਣੇ ਪਰਿਵਾਰ ਨੂੰ ਕਹਿੰਦਾ ਹੈ, ਮੈਂ ਤੁਹਾਡਾ ਬਿਰਧ ਬਾਬਾ ਸੀ, ਤੁਹਾਡੇ ਮੋਹ ਵਿੱਚ ਫਸੇ ਹੋਏ ਨੇ। ਮੈਂ ਬੈਲ, ਕੁੱਤਾ, ਸੱਪ, ਕੀੜਾ ਆਦਿ ਜਨਮ ਧਾਰੇ ਤੇ ਬਹੁਤ ਦੁੱਖ ਭੋਗਿਆ ਹੈ, ਪਰ ਤੁਸੀਂ ਮੋਹ ਵਿੱਚ ਨਾ ਫਸਣਾ। ਤੁਹਾਡੇ ਘਰ ਪਰਮੇਸ਼ਵਰ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਬੈਠੇ ਹਨ। ਤੁਸੀਂ ਇਹਨਾਂ ਦੀ ਸੇਵਾ ਕਰੋ ਅਤੇ ਇਹਨਾਂ ਦੇ ਬਚਨ ਮੰਨ ਕੇ ਸੁੱਖ ਭੋਗੋ। ਇਹ ਕਹਿ ਕੇ ਸੱਚਖੰਡ ਚਲਾ ਗਿਆ ਜੀ।